ਰਾਤ ਨੂੰ ਜਿਹੜੇ ਕੋਈ ਚੋਰ ਵਗੈਰਾ ਆ ਕੇ ਨਾ ਬੰਦਿਆਂ ਨੂੰ ਤਾਂ ਬੰਨ੍ਹਣਗੇ, ਨਾਲੇ ਸੱਟਾਂ ਸੁੱਟਾਂ ਮਾਰ ਕੇ ਕਈ ਚੀਜ਼ਾਂ ਚੱਕ ਕੇ ਲੈ ਗਏ, ਬੈਟਰੀਆਂ, ਸੀਟੀਜ਼ ਵਗੈਰਾ। ਬੈਟਰੀਆਂ ਤਾਂ ਸਾਰੀਆਂ ਹੀ ਆਲਮੋਸਟ ਡੈਮੇਜ ਵਾਂਗੂ ਹੀ ਹੈ। ਜਿਹੜਾ ਕਿ ਰਾਤ ਨੂੰ ਡਿਊਟੀ 'ਤੇ ਸੀਗਾ, ਉਹਦੇ ਕਾਫੀ ਸੱਟਾਂ ਲੱਗੀਆਂ ਨੇ। ਬਾਰਾਂ ਇੱਕ ਵਜੇ ਦੇ ਕਰੀਬ ਦੀ ਗੱਲ ਹੈ।
ਸਰ ਜੀ, ਨਾ ਤਾਂ ਬੰਦਿਆਂ ਨਾਲ ਕੁੱਟਮਾਰ ਹੋਈ ਹੈ ਜੀ ਅਤੇ ਨਾਲੇ ਇੱਥੋਂ ਸਮਾਨ ਚੋਰੀ ਹੋਇਆ ਗਾ ਜੀ। ਕੁੱਟ ਇਹ ਰਾਤ ਸਾਢੇ ਬਾਰਾਂ ਇੱਕ ਵਜੇ ਦੀ ਗੱਲ ਹੈ ਜੀ।
ਹੂੰ ਕਦੋਂ ਦੀ ਗੱਲਬਾਤ ਹੈ, ਕੀ ਹੋਇਆ ਕੀ ਹੈ ਸਰ?
ਸਾਢੇ ਬਾਰਾਂ ਇੱਕ ਵਜੇ ਇੱਕ ਬੰਦਾ ਆ ਕੇ ਇਹਨਾਂ ਨੂੰ ਬੰਦਿਆਂ ਨੂੰ ਗੁੰਮਰਾਹ ਕਰਤਾ, ਕੁਛ ਸੰਘਾ ਤਾ ਜੀ ਜਾਂ ਕੋਈ ਵੀ ਕੁਛ ਵੀ ਲਾ ਲਓ ਜੀ, ਅਤੇ ਉਸ ਤੋਂ ਬਾਅਦ ਇਹਨਾਂ ਨਾਲ ਕੁੱਟਮਾਰ ਕਰਕੇ ਅੰਦਰ ਬੰਨ੍ਹ ਤੇ ਜੀ।
ਹੂੰ ਨਹੀਂ, ਜੇ ਤੁਹਾਡੇ ਤਾਂ ਧਿਆਨ ਚ ਆਇਆ ਹੁਣ, ਕਿੰਨੇ ਕੁ ਬੰਦੇ ਸੀਗੇ ਉਹ ਬੰਦੇ ਵਾਰਦਾਤ ਵਾਲੇ?
ਦੇਖੋ ਜੀ, ਸਾ ਜਿਹੜੇ ਬੰਦਿਆਂ ਨਾਲ ਆਪਣਾ ਨਾਲ ਕੁੱਟਮਾਰ ਹੋਈ ਆ, ਉਹਨਾਂ ਦੇ ਦੱਸਣ ਦੇ ਬਾਵ ਦੇ ਮੁਤਾਬਕ ਸੱਤ ਅੱਠ ਬੰਦੇ ਸੀਗੇ ਜੀ ਉਹ।
ਤੇ ਕਿੰਨੇ ਕਿੰਨੇ ਬੰਦਿਆਂ ਦੀ ਡਿਊਟੀ ਸੀਗੀ ਇੱਥੇ?
ਬੰਦਿਆਂ ਦੀ ਸਰ ਇੱਥੇ ਦੋ ਦੀ ਡਿਊਟੀ ਸੀਗੀ ਜੀ, ਮਨੋਜ ਭੱਟ ਜੀ ਐਸ ਐਸ ਏ ਅਤੇ ਇੱਕ ਲਾਈਨਮੈਨ ਸੀਗਾ ਜੀ ਮਲੂਕ ਸਿੰਘ।
ਤੇ ਊਂ ਪਤਾ ਲੱਗਿਆ ਵੀ ਕਿਹੇ ਜਿਹੇ ਕਿੰਨੀ ਕੁ ਉਮਰ ਦੇ ਬੰਦੇ ਸੀਗੇ, ਮੂੰਹ ਸਿਰ ਬੰਨਿਆ ਉਹਨਾਂ ਨੇ?
ਉਹ ਕਹਿੰਦੇ ਨੌਜਵਾਨ ਬੰਦੇ ਸੀਗੇ ਜੀ, ਕੁਛ ਹਿੰਦੀ ਬੋਲਦੇ ਸੀ, ਕੁਛ ਪੰਜਾਬੀ ਬੋਲਦੇ ਸੀ, ਮੂੰਹ ਬੰਨੇ ਹੋਏ ਸੀਗੇ ਜੀ ਉਹਨਾਂ ਦੇ।
ਤੇ ਉਹਨਾਂ ਕੋਲੇ ਕੋਈ ਹਥਿਆਰ ਵਗੈਰਾ ਸੀਗੇ, ਕੋਈ ਪਤਾ ਲੱਗਿਆ?
ਨਹੀਂ ਸਰ, ਹਜੇ ਤੱਕ ਆਪਣੇ ਉਹਨਾਂ ਬੰਦਿਆਂ ਨਾਲ ਗੱਲਬਾਤ ਕਰਕੇ ਪਤਾ ਲੱਗੂਗਾ ਵੀ ਕੀ ਸੀ ਉਹਨਾਂ ਕੋਲ ਕੀ ਨਹੀਂ। ਉਹ ਆਪਣੇ
ਜੇਕਰ ਉਹਨਾਂ ਉਹ- ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਬੰਦਿਆਂ ਦੇ ਕਿੰਨੀ ਕੁ ਸੱਟ ਫੇਟ ਹੈਗੀ ਉਹਨਾਂ ਦੇ?
ਬੰਦਿਆਂ ਨੂੰ ਵਾਹਵਾ ਕੁੱਟੇ ਉਹਨਾਂ ਨੂੰ, ਲਾਸਾਂ ਪਾਈਆਂ ਪਈਆਂ ਢੂਈਆਂ 'ਤੇ ਜੀ ਉਹਨਾਂ ਦੇ, ਅੱਖਾਂ।
ਹਾਂ, ਤੇ ਤੁਸੀਂ ਮਹਿਕਮੇ ਨੂੰ ਹੁਣ ਜਾਣਕਾਰੀ ਦੇਤੀ ਹੈ ਇਸ ਜਿਹੜੀ ਘਟਨਾ ਵਾਪਰੀ ਹੈ?
ਹਾਂਜੀ, ਸਵੇਰੇ ਤਾਂ ਸਾਰਿਆਂ ਨੂੰ ਦੱਸਤਾ ਸੀਗਾ ਜੀ, ਬਾਕੀ ਸਾਰੇ ਮੁਲਾਜ਼ਮ ਸਾਡੇ ਆ ਕੇ ਇੱਥੇ ਦੇਖ ਗਏ ਜੀ।
ਤੇ ਜੇ ਦੇਖਿਆ ਜਾਵੇ ਉਹ ਕਿੰਨਾ ਕੀ ਨੁਕਸਾਨ ਕੀ ਹੋਇਆ ਗ੍ਰਿਡ ਦਾ ਇਹਦੇ 'ਚ?
ਨੁਕਸਾਨ ਸਰ ਬੈਟਰੀਆਂ ਚੋਰੀ ਹੋ ਗਈਆਂ ਜੀ, ਬੈਟਰੀਆਂ ਦੇ ਬਿਨਾਂ ਹੁਣ ਸਪਲਾਈ ਖੜ੍ਹੀ ਹੈ ਜੀ ਸਾਰੀ।
ਹੂੰ ਹੂੰ ਇਹ ਬਾਈ ਕਿਹੜੀਆਂ ਬੈਟਰੀਆਂ ਹੁੰਦੀਆਂ, ਇਹਦਾ ਕ- ਕੀ ਕੰਮ ਹੁੰਦਾ ਹੈਗਾ ਇਹਨਾਂ ਦਾ?
ਬੈਟਰੀਆਂ ਇਹ ਡੀ ਸੀ ਬੈਟਰੀਆਂ ਹੁੰਦੀਆਂ ਜੀ, ਬ੍ਰੇਕਰਾਂ ਨੂੰ ਕਰੰਟ ਦਿੰਦੀਆਂ ਹੁੰਦੀਆਂ ਨੇ।
ਹੂੰ ਓਕੇ। ਕਿੰਨੇ ਕੁ ਪਿੰਡ ਲੱਗਦੇ ਆ ਗ੍ਰਿਡ ਨੂੰ?
ਇਹ ਪਿੰਡ ਨੂੰ ਕਾਫੀ ਪਿੰਡ ਲੱਗਦੇ ਜੀ, ਜਿਵੇਂ ਉੱਗੋਕੇ ਹੋ ਗਿਆ ਜੀ, ਸੁਖਪੁਰਾ ਹੋ ਗਿਆ ਜੀ, ਮੌੜ ਨਾਭਾ ਹੋ ਗਿਆ ਜੀ, ਢਿੱਲਵਾਂ ਹੋ ਗਏ ਢਿੱਲਵਾਂ ਹੋ ਗਿਆ ਜੀ, ਨਾਲ ਆਸੇ ਪਾਸੇ ਕੋਠੇ ਹੋ ਗਏ ਜੀ।
ਦਸ ਬਾਰਾਂ ਪਿੰਡ ਹੈਗੇ ਆ ਪਿੰਡ? ਹੂੰ ਹੂੰ ਤੇ ਪ੍ਰਸ਼ਾਸਨ ਪਹੁੰਚਿਆ ਹੁਣ ਮੌਕਾ ਦੇਖਣ?
ਹਾਂਜੀ, ਪ੍ਰਸ਼ਾਸਨ ਆਇਆ ਵਾ ਜੀ।
ਇਹ ਅੱਜ ਸਵੇਰੇ ਛੇ ਵਜੇ ਜਦੋਂ ਬੰਦੇ ਆਏ ਗ੍ਰਿਡ 'ਤੇ ਲਾਈਟ ਵਗੈਰਾ ਬਾਰੇ ਪੁੱਛਣ, ਤਾਂ ਪਤਾ ਲੱਗਿਆ ਕਿ ਰਾਤ ਨੂੰ ਜਿਹੜੇ ਕੋਈ ਚੋਰ ਵਗੈਰਾ ਆ ਕੇ ਨਾ ਬੰਦਿਆਂ ਨੂੰ ਤਾਂ ਬੰਨ੍ਹਣਗੇ ਅਤੇ ਨਾਲੇ ਸੱਟਾਂ ਸੁੱਟਾਂ ਮਾਰ ਗਏ, ਨਾਲੇ ਸਾਡਾ ਸਿਸਟਮ ਨੇ ਜਿਹੜੀਆਂ ਕਈ ਚੀਜ਼ਾਂ ਚੱਕ ਕੇ ਲੈ ਗਏ, ਬੈਟਰੀਆਂ, ਸੀਟੀਜ਼ ਵਗੈਰਾ।
ਹੂੰ ਹੂੰ ਹੂੰ
ਅਤੇ ਜਿੱਥੋਂ ਤੱਕ ਨੁਕਸਾਨ ਦੀ ਗੱਲ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਕੀ ਕੁਛ ਸਾਡਾ ਸਿਸਟਮ ਚੱਲ ਜਾਂਦਾ ਅਤੇ ਬੈਟਰੀਆਂ ਤਾਂ ਸਾਰੀਆਂ ਹੀ ਆਲਮੋਸਟ ਡੈਮੇਜ ਵਾਂਗੂ ਹੀ ਹੈ। ਤਾਂ ਨੁਕਸਾਨ ਤਾਂ ਦੇਖ ਰਹੇ ਹਾਂ ਕਿੰਨਾ ਕੁ ਨੁਕਸਾਨ ਹੋ ਗਿਆ, ਉਹ ਤੁਹਾਨੂੰ ਦੱਸ ਦਾਂਗੇ ਅਸੀਂ ਜਾਂ ਪ੍ਰਸ਼ਾਸਨ ਨੂੰ ਦੱਸ ਦਾਂਗੇ।
ਸਰ, ਜਿਹੜੀਆਂ ਇਹ ਬੈਟਰੀਆਂ ਜਿਹੜੀਆਂ ਚੱਕੀਆਂ ਗਈਆਂ, ਇਹਦਾ ਅਸਲ ਦੇ ਵਿੱਚ ਕੀ ਇਹਨਾਂ ਦਾ ਕੰਮ ਕੀ ਹੁੰਦਾ ਹੈਗਾ ਜੀ ਇਹਨਾਂ ਦਾ?
ਇਹ ਡੀ ਸੀ ਸਪਲਾਈ ਦਿੰਦੀਆਂ ਨੇ, ਜਿਹੜੀਆਂ ਰਿਲੇਜ਼ ਹੈ, ਪ੍ਰੋਟੈਕਸ਼ਨ ਸਿਸਟਮ ਹੈ। ਜਿਵੇਂ ਕੋਈ ਫੀਡਰ ਬੰਦ ਹੁੰਦਾ ਤਾਂ ਉਹ ਇਹਨਾਂ ਦੇ ਡੀ ਸੀ ਸਪਲਾਈ ਕਰਕੇ ਹੀ ਬੰਦ ਹੁੰਦਾ, ਨਹੀਂ ਤਾਂ ਫੀਡਰ ਬੰਦ ਹੀ ਨਾ ਹੋਣ, ਉਹ ਟ੍ਰਿਪਿੰਗ ਨਾ ਆਵੇ, ਸਾਰਾ ਕੁਝ ਸੜ ਜੇ। ਜਿਹੜੀ ਸਿਸਟਮ ਨੂੰ, ਗ੍ਰਿਡ ਨੂੰ ਬਚਾਉਂਦੀ ਹੈ, ਉਹ ਬੈਟਰੀ ਬਚਾਉਂਦੀ ਹੈ ਹੈਲਥ ਦੇ।
ਨਹੀਂ ਹਾਂ ਸਰ, ਜਿਹੜੀ ਜਿ- ਜਿਵੇਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹਦੇ 'ਚ ਆਪਣੇ ਕਿੰਨੇ ਕੁ ਬੰਦੇ ਇੰਜਰਡ ਹੈਗੇ ਆ ਜੀ ਇਸ 'ਚ?
ਹਾਂਜੀ, ਇਹ 'ਚ ਇੱਕ ਤਾਂ ਸਾਡਾ ਕਰਮਚਾਰੀ ਹੋਈ ਹੈ ਮਨੋਜ ਭੱਟ, ਜਿਹੜਾ ਕਿ ਰਾਤ ਨੂੰ ਡਿਊਟੀ 'ਤੇ ਸੀਗਾ, ਉਹਦੇ ਕਾਫੀ ਸੱਟਾਂ ਲੱਗੀਆਂ ਨੇ।
ਹੂੰ ਹੂੰ
ਇੱਕ ਆਪਰੇਸ਼ਨ ਵਾਲੇ ਦੱਸ ਰਹੇ ਸੀ, ਸਬ ਡਿਵੀਜ਼ਨ ਵਾਲੇ, ਕਿ ਉਹਨਾਂ ਦਾ ਵੀ ਇੱਕ ਕਰਮਚਾਰੀ ਸੀਗਾ, ਉਹਦੇ ਵੀ ਸੱਟਾਂ ਲੱਗੀਆਂ ਨੇ, ਉਹਦਾ ਮੈਨੂੰ ਨਾਮ ਨਹੀਂ ਪਤਾ।
ਹੂੰ। ਇਹ ਸਰ ਕਿੰਨੇ ਕੁ ਵਜੇ ਦਾ ਤੁਹਾਨੂੰ ਐਂ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਦੀ ਵਾਰਦਾਤ ਹੋ ਸਕਦੀ ਹੈ ਜੀ ਇਹ?
ਇਹ ਊਂ ਐਂ ਸੁਣਨ ਚ ਆਇਆ ਕਿ ਬਾਰਾਂ ਇੱਕ ਵਜੇ ਦੇ ਕਰੀਬ ਦੀ ਗੱਲ ਹੈ।
ਹੂੰ।
ਬਾਕੀ ਹਜੇ ਗੱਲਬਾਤ ਕਰ ਰਹੇ ਹਾਂ, ਉਹਨਾਂ ਨਾਲ ਵੀ ਕਰਾਂਗੇ ਗੱਲ ਕਰਮਚਾਰੀਆਂ ਨਾਲ, ਕਿਉਂਕਿ ਉਹ ਵੀ ਹਜੇ ਥੋੜ੍ਹੇ ਜਿਹੇ ਘਬਰਾਏ ਹੋਏ ਆ, ਨਹੀਂ ਗੱਲ।
ਜਿਵੇਂ ਸਰ ਇਹ ਜਿਹੜੀਆਂ ਬੈਟਰੀਆਂ ਹੁੰਦੀਆਂ, ਇਹ ਆਮ ਬੈਟਰੀ ਤਾਂ ਹੁੰਦੀ ਨਹੀਂ ਸਰ, ਜੇਕਰ ਇਹ ਇੱਥੋਂ ਲੈ ਜਾਂਦੇ ਤਾਂ ਕੀ ਇਹਨਾਂ ਨੂੰ ਪੋਸੀਬਲ ਹੈਗਾ ਵੀ ਇਹਨਾਂ ਨੂੰ ਕਿਤੇ ਵੇਚਣਾ ਜਾਂ ਇਹਨਾਂ ਦੀ ਕਿਤੇ ਵਰਤੋਂ ਕਰਨੀ ਜੀ?
ਉਹਦੇ ਬਾਰੇ ਤਾਂ ਕਹਿ ਨਹੀਂ ਸਕਦੇ। ਊਂ ਇਹਨਾਂ ਦਾ ਤਾਂ ਕੋਈ ਕਿਸੇ ਹੋਰ ਵਸ ਪਾਸੇ ਤਾਂ ਨਹੀਂ ਵਰਤੋਂ ਹੋ ਸਕਦੀ, ਜਿੱਥੋਂ ਤੱਕ ਮੈਨੂੰ ਮੇਰੀ ਆਈਡੀਆ ਹੈਗਾ, ਬਾਕੀ ਆਪਾਂ ਕਹਿ ਨਹੀਂ ਸਕਦੇ।
ਹਾਂ। ਤੇ ਇੱਕ ਸਰ ਇਹ ਵੀ ਆ ਵੀ ਸ਼ਾਇਦ ਜਿਹੜੀ ਗੱਡੀ 'ਚ ਉਹ ਲਿਜਾ ਰਹੇ ਸੀਗੇ ਤੇ ਉਹ ਡੈਮੇਜ ਹੋਈ ਆ ਗੱਡੀ, ਕਿੰਨਿਆਂ ਕੁ ਕਿੰਨਾ ਕੁ ਸਮਾਨ ਆ ਜੀ ਤੁਹਾਨੂੰ ਲੱਗਦਾ ਵੀ ਉਹ ਗੱਡੀ ਦੇ ਵਿੱਚ ਸੀਗਾ ਜੀ?
ਹਾਂ, ਉਹ ਗੱਡੀ 'ਚ ਅਸੀਂ ਸਮਾਨ ਚੈੱਕ ਕਰ ਰਹੇ ਹਾਂ ਜੀ ਕਿੰਨਾ ਕੁ ਸਮਾਨ ਸੀ, ਕਿਉਂਕਿ ਉਹ ਸਾਰਾ ਸਮਾਨ ਝੋਨੇ 'ਚ ਪਾਣੀ 'ਚ ਖਿੱਲਰ ਗਿਆ ਅਤੇ ਉਹ ਗੱਡੀ ਵੀ ਆ ਸਾਹਮਣੇ ਖੜ੍ਹੀ ਹੈ।
ਹੂੰ।
ਬੈਂਡ ਲਗਭਗ ਇੱਕ ਸੌ ਦਸ ਦੱਸੀਆਂ ਜਾ ਰਹੀਆਂ।
ਟੋਟਲ ਬੈਟਰੀ ਇੱਕ ਸੌ ਦਸ ਹੁੰਦੀਆਂ ਨੇ ਸਬ ਸਟੇਸ਼ਨ 'ਤੇ ਦੋ ਸੌ ਵੀਹ ਵੋਲਟ ਬੈਟਰੀ ਸਿਸਟਮ 'ਚ, ਅਤੇ ਅੱਠ ਕੁ ਬੈਟਰੀਆਂ ਥੋੜ੍ਹੀਆਂ ਬਹੁਤ ਅੰਦਰ ਪਈਆਂ ਨੇ, ਥੋੜ੍ਹੀਆਂ ਬਹੁਤ ਇੱਧਰ ਜੇ ਡਿੱਗੀਆਂ ਪਈਆਂ ਨੇ,
ਠੀਕ ਹੈ ਜੀ।
ਤੇ ਸਰ ਕੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਇੰਟੀਮੇਸ਼ਨ ਦਿੱਤੀ ਹੈ ਜੀ ਇਹਦੀ ਕੋਈ?
ਬਾਕੀ ਦੇਖਦੇ ਹਾਂ। ਹਾਂ, ਪੁਲਿਸ ਪ੍ਰਸ਼ਾਸਨ ਮੌਕੇ 'ਤੇ ਆਇਆ ਹੋਇਆ, ਉਹ ਆਪਦੀ ਜਿਹੜੀ ਪੜਤਾਲ ਹੈ ਉਹ ਕਰ ਰਹੇ ਨੇ।
ਇਹ ਜੀ ਬਾਰਾਂ ਕੁ ਪੌਣੇ ਕੁ ਬਾਰਾਂ ਦਾ ਟਾਈਮ ਸੀਗਾ ਜੀ, ਅਤੇ ਅੰਦਰ ਐਸ ਐਸ ਆਪਣੇ ਰਜਿਸਟਰਾਂ ਦਾ ਕੰਮ ਕਰੀ ਜਾਂਦਾ ਸੀ। ਮੈਂ ਬਾਹਰ ਸੁੱਚਾਂ ਲਾ ਕੇ ਅਜੇ ਪੱਖੇ ਦੇ ਬਾਹਰ ਬੈਠਾ ਸੀਗਾ ਜੀ, ਅਤੇ ਜਦੋਂ ਬੰਦੇ ਆਏ ਕੋਈ ਪਤਾ ਨਹੀਂ ਲੱਗਿਆ।
ਹੂੰ।
ਉਹਨਾਂ ਨੇ ਬਸ ਇੱਕ ਜੇਬ 'ਚੋਂ ਰੁਮਾਲ ਕੱਢਿਆ ਅਤੇ ਮੇਰੇ ਨੱਕ ਨਾਲ ਲਾ ਤਾ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਰਿਹਾ ਜੀ ਮੈਂ ਕਿੱਥੇ ਪਿਆ ਕਿੱਥੇ ਨਾ।
ਹੂੰ।
ਉਹ ਤੋਂ ਬਾਅਦ ਤਾਂ ਬੰਨਾ ਮੈਂ ਅੰਦਰ ਜਾ ਕੇ ਦੇਖਿਆ ਜਦੋਂ ਬੰਨੇ ਪਏ ਜੀ ਅਸੀਂ। ਸਾਨੂੰ ਘੰਟੇ ਡੇਢ ਦੋ ਘੰਟੇ ਬਾਅਦ ਹੋਸ਼ ਆਇਆ ਜੀ।
ਕਿੰਨੇ ਕੁ ਬੰਦੇ ਸੀਗੇ ਆਏ ਆ?
ਬੰਦੇ ਉਹ ਹੈਗੇ ਸੀ ਸੱਤ ਜਣੇ ਜੀ।
ਕਿਹੜੀ ਮਨਸ਼ਾ ਨਾਲ ਆਏ ਸੀ ਬੰਦੇ, ਕੀ ਕੀਤਾ ਉਹਨਾਂ ਨੇ?
ਉਹ ਜੀ ਆਪਣੀ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ, ਚਿੱਟੇ ਵਾਲੇ ਸੀਗੇ ਜੀ, ਉਹ ਚਿੱਟਾ ਪੀਂਦੇ ਸੀ ਅਤੇ ਉਹਨਾਂ ਨੇ ਬੈਟਰੀਆਂ ਬੂਟਰੀਆਂ ਸਾਰਾ ਕੁਝ ਚੋਰੀ ਕਰ ਲਿਆ ਜੀ।
ਹੂੰ।
ਜਦੋਂ ਸਾਨੂੰ ਹੋਸ਼ ਆਇਆ ਕਰੇ ਅਤੇ ਖੋਲ੍ਹਣ ਦੀ ਕੋਸ਼ਿਸ਼ ਕਰਿਆ ਕਰੀਏ ਅਤੇ ਸਾਨੂੰ ਰੁਮਾਲ ਸੰਘਾ ਦਿਆ ਕਰਨ ਮੈਨੂੰ ਤਾਂ, ਅਤੇ ਇਹਦੀ ਕੁੱਟਮਾਰ ਜ਼ਿਆਦਾ ਕਰੀ ਜੀ ਉਹਨਾਂ ਨੇ। ਮੇਰੇ ਤਾਂ ਫੱਟੀ ਫੁੱਟੀ ਮਾਰੀ ਆ, ਮੈਨੂੰ ਤੜਕੇ ਪਤਾ ਲੱਗਿਆ ਜੀ। ਅਤੇ ਜਦੋਂ ਰੁਮਾਲ ਸੰਘਾ ਤਾ ਫਿਰ ਮੈਨੂੰ ਪਤਾ ਨਹੀਂ ਰਿਹਾ ਜੀ ਮੈਂ ਕਿੱਥੇ ਪਿਆ ਕਿੱਥੇ ਨਾ।
ਕਿਹੜੀ ਕਿਹੜੀ ਪੋਸਟ ਤੇ ਤੁਸੀਂ ਤੈਨਾਤ ਹੋ ਜੀ ਦੋਨੇ ਜਾਣੇ ਜਿਨ੍ਹਾਂ ਨਾਲ ਕੁੱਟਮਾਰ ਹੋਈ ਆ?
ਅਤੇ ਮੈਂ ਜੀ ਲਾਈਨਮੈਨ ਲੱਗਿਆ ਹੋਇਆ ਅਤੇ ਇਹ ਐਸ ਐਸ ਏ ਨੇ ਜੀ।
ਦੂਸਰਾ ਮੁੰਡਾ। ਤੇ ਫਿਰ ਤੁਸੀਂ ਕਿਹਨੂੰ ਸੂਚਨਾ ਦਿੱਤੀ ਹੈ ਜੀ ਇਹਦੀ?
ਸੂਚਨਾ ਜੀ ਅਸੀਂ ਇੱਥੋਂ ਚਾਰ ਸਵਾ ਚਾਰ ਵਜੇ ਭੱਜਣ 'ਚ ਕਾਮਯਾਬ ਹੋ ਗਏ ਗ੍ਰਿਡ 'ਚੋਂ, ਅਤੇ ਉਹ ਤੋਂ ਬਾਅਦ ਮੈਂ ਕੰਧ ਕੋਲੇ ਖੜ੍ਹ ਕੇ ਜਾ ਕੇ ਇਹ ਜਾ ਕੇ ਮੈਂ ਤੂੰ ਪਿੰਡ ਜਾ ਕੇ ਸੁਨੇਹਾ ਲਾ ਕਿਸੇ ਨੂੰ।
ਹੂੰ।
ਉਹ ਸੈਰ ਕਰਦੇ ਆਉਂਦੇ ਸੀਗੇ ਜੀ ਬੰਦੇ, ਅਤੇ ਉਹਨਾਂ ਨੂੰ ਦੱਸਿਆ ਤਾਂ ਪਰ ਪਿੰਡ ਵਾਲੇ ਹੌਲੀ ਹੌਲੀ ਇਕੱਠੇ ਹੁੰਦੇ ਹੋਏ ਆਏ ਜੀ।
ਤੁਹਾਡੇ ਜਿਹੜੇ ਅਧਿਕਾਰੀ ਆ ਬਿਜਲੀ ਬੋਰਡ ਦੇ, ਤੁਹਾਡਾ ਆਏ ਆ ਪਤਾ ਲੈਣ ਇੱਥੇ ਕੋਈ?
ਹਾਂ ਜੀ ਆਏ ਨੇ ਜੀ, ਬਾਹਰ ਖੜ੍ਹਾ ਜੀ ਸਟਾਫ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਹਾਂ ਜੀ ਇਹਨਾਂ ਦੇ ਮਤਲਬ ਜਿਹੜੇ ਚਿੱਟੇ ਵਾਲੇ ਨਸ਼ੇੜੀ ਨੇ ਇਹਨਾਂ ਦੇ ਸ਼ਿਕੰਜਾ ਕੱਸਿਆ ਜਾਵੇ ਜੀ।
ਸਾਨੂੰ ਇਤਲਾਹ ਮਿਲੀ ਹੈ ਤੇ ਇਤਲਾਹ ਮਿਲਣ ਤੇ ਸਾਡੇ ਐਸਐਚਓ ਸਹਿਣਾ ਗੁਰਮੰਦਰ ਸਿੰਘ ਤੇ ਸੀ ਐਸਸੀ ਦਲਵਿੰਦਰ ਸਿੰਘ ਇਹ ਮੌਕੇ ਤੇ ਸਾਰੇ ਆਏ ਆ। ਇਹਨਾਂ ਨੇ ਆ ਕੇ ਦੇਖਿਆ ਵੀ ਜਿਹੜੇ ਦੋ ਇਹਨਾਂ ਦੇ ਮੁਲਾਜ਼ਮ ਆ, ਜਿਨ੍ਹਾਂ ਨੂੰ ਕਿ ਵੀ ਜੋ ਪਤਾ ਲੱਗਿਆ ਵੀ ਉਹ ਕੁਛ ਸੰਘਾ ਕੇ ਤੇ ਬਾਅਦ ਚ ਉਹਨਾਂ ਨੂੰ ਬੰਨ੍ਹ ਕੇ ਮਾੜਾ ਕੁੱਟਮਾਰ ਕਰੀ ਹੈ। ਤਾਂ ਇੱਥੇ ਇਹਨਾਂ ਦੇ ਇੱਕ ਕਮਰੇ 'ਚ ਬੈਟਰੀਆਂ ਰੱਖੀਆਂ ਹੁੰਦੀਆਂ ਤੇ ਉਹ ਬੈਟਰੀਆਂ ਆਪਣੇ ਪਾਵਰ ਗ੍ਰਿਡ ਨੂੰ ਪਾਵਰ ਦਿੰਦੀਆਂ ਤੇ ਉਹਨਾਂ ਵਿੱਚੋਂ ਬੈਟਰੀਆਂ ਚੋਰੀ ਕਰੀਆਂ ਸੀਗੀਆਂ। ਤੇ ਇਹ ਕਾਫੀ ਟਾਈਮ ਮਤਲਬ ਜਦੋਂ ਇਹਨਾਂ ਨੇ ਇਤਲਾਹ ਮਿਲੀ, ਉਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਕੀਤੀ ਹੈ। ਤੇ ਇਹਦੇ ਨਾਲ ਇਹ ਆ ਵੀ ਇਹ ਮਾੜੇ ਬੰਦੇ ਜਿਹੜੇ ਕਰ ਗਏ ਕੰਮ, ਉਹ ਟਰੇਸ ਕਰਾਂਗੇ। ਹੁਣ ਸਾਡੇ ਐਸਐਚਓ ਨੂੰ ਹਦਾਇਤ ਮੁਨਾਸਿਬ ਦਿੱਤੀਆਂ, ਟੀਮਾਂ ਬਣਾ ਕੇ ਵੱਖ ਵੱਖ ਰੇਡ ਕਰਾਉਣਾ ਸ਼ੁਰੂ ਕਰਤੇ ਆ, ਉਹ ਬੰਦੇ ਰਾਉਂਡ ਅਪ ਕਰ ਰਹੇ ਆ। ਤੇ
ਪਤਾ ਲੱਗਿਆ ਵੀ ਅ, ਪੁਲਿਸ ਛੇਤੀ ਉਹਨਾਂ ਤੱਕ ਪਹੁੰਚ ਚੁੱਕੀ ਹੈ, ਛੇਤੀ ਬੰਦੇ ਅਰੈਸਟ ਹੋ ਜਾਣਗੇ ਜੀ?
ਆਪ ਤੁਹਾਨੂੰ ਉਮੀਦ ਆ ਛੇਤੀ ਹੀ ਤੁਹਾਨੂੰ ਇਹਦਾ ਰਿਜ਼ਲਟ ਦਿਆਂਗੇ। ਕੋਈ ਹੁਣ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਲੀਅਰ ਕਰ ਦਿਆਂਗੇ, ਔਖਾ ਹੋ ਜਾਂਦਾ
ਕੋਈ ਸਰ ਇਹ 'ਚ ਕੋਈ ਮੇਜਰ ਇੰਜਰੀ ਤਾਂ ਨਹੀਂ ਕਿਸੇ ਦੀ ਕੋਈ?
ਆ। ਇਹ ਦੇਖੋ ਜੀ, ਅਜੇ ਤਾਂ ਠੀਕ ਆ, ਜਿਹੜੇ ਮੁੰਡੇ ਬੋਲਦੇ ਆ ਤੇ ਉਹਨਾਂ ਦਾ ਜੇ ਹਾਲ ਚਾਲ ਪੁੱਛਣ ਮੈਂ ਜਾ ਰਿਹਾ ਇੱਥੋਂ। ਇਹਨਾਂ ਦੇ ਇੱਥੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਆ ਤੇ ਜਿਹੜੀ ਜ਼ਰੂਰੀ ਇਨਵੈਸਟੀਗੇਸ਼ਨ ਦੇ ਨਾਲ ਇਹ ਕਰਾ ਕੇ ਤੇ ਛੇਤੀ ਇਹਨੂੰ ਹੀ ਓਵਰਕਮ ਕਰ ਲਾਂਗੇ।